ਅ, ਜਸਵੀਰ ਗਿੱਲ, ਐਕਸਾਈਜ਼ ਇੰਸਪੈਕਟਰ ਬਠਿੰਡਾ।
ਅ, ਜਸਵੀਰ ਜੀ, ਅੱਜ ਜਿਹੜੇ ਸ਼ਰਾਬ ਦੇ ਠੇਕੇ ਬੰਦ ਕੀਤੇ ਗਏ ਨੇ, ਕੀ ਮਾਮਲਾ ਕੀ ਹੈ ਇਹ ਪੂਰਾ?
ਮਾਮਲਾ ਇਹ ਹੈ ਜੀ, ਇਹਨਾਂ ਦੀਆਂ ਪੰਦਰਾਂ ਪੇਟੀਆਂ ਡਿਸਟ੍ਰਿਕਟ ਮੋਗਾ ਦੇ ਵਿੱਚ ਸਾਡੇ ਉੱਥੋਂ ਦੇ ਸਟਾਫ ਨੇ ਫੜੀਆਂ ਵੀ ਇੱਥੋਂ ਗਈਆਂ ਸੀ।
ਅੱਛਾ, ਤੇ ਕੀ ਹੋਇਆ ਕੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਉੱਥੇ ਉਹਦੇ ਤੇ ਬਣਦੀ ਕਾਰਵਾਈ ਕਰਕੇ ਉਹ ਐਫ ਆਈ ਆਰ ਦਰਜ ਕਰਾਈ ਹੈ ਮੋਗੇ ਵਾਲਿਆਂ ਨੇ। ਉਹ ਐਫ ਆਈ ਆਰ ਹੋਣ ਤੋਂ ਬਾਅਦ ਉਹਨਾਂ ਨੇ ਸਾਡੇ ਇੱਥੇ ਕੋਲੇ ਰਿਪੋਰਟ ਭੇਜੀ, ਸਾਡੇ ਅਫਸਰਾਂ ਕੋਲੇ। ਉਹ ਰਿਪੋਰਟ ਅਸੀਂ ਆਪਣੇ ਡਿਪਟੀ ਕਮਿਸ਼ਨਰ ਐਕਸਾਈਜ਼ ਨੂੰ ਭੇਜ ਦਿੱਤੀ ਤੇ ਉਹਨਾਂ ਨੇ ਉਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਦਾ ਗਰੁੱਪ ਤਿੰਨ ਦਿਨਾਂ ਵਾਸਤੇ ਬੰਦ ਕਰ ਦਿੱਤਾ।
ਇਹ ਕਿਹੜਾ ਗਰੁੱਪ ਹੈ ਜੀ?
ਇਹ ਹੈਗਾ ਜੀ Hemraj and Sons, bus stand group, Bathinda.
ਅੱਛਾ, ਮਿੱਤਲ ਗਰੁੱਪ ਜਿਹਨੂੰ ਕਹਿੰਦੇ?
ਹਾਂਜੀ, ਮਿੱਤਲ ਗਰੁੱਪ, ਹਾਂ, ਇਹਨਾਂ ਦਾ ਗੋਤ ਮਿੱਤਲ ਆ ਜੀ।
ਕਿੰਨੇ ਠੇਕੇ ਨੇ ਜੀ ਟੋਟਲ ਸ਼ਰਾਬ ਦੇ ਇਹ?
ਟੋਟਲ ਇਹਦੇ ਅ, ਹੈਗੇ ਆ ਜੀ, ਟੋਟਲ ਸੋਲਾਂ ਦੁਕਾਨਾਂ ਨੇ ਜੀ ਇਹਨਾਂ ਦੀਆਂ।
ਤਿੰਨ ਦਿਨਾਂ ਲਈ ਇਹ ਜਿਹੜੀਆਂ ਬਲੌਕ ਕੀਤੇ ਗਏ?
ਹਾਂਜੀ, ਤਿੰਨ ਦਿਨਾਂ ਦੇ ਆਰਡਰ ਕੀਤੇ ਆ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ।
ਤੇ ਹੁਣ ਇਹ ਤਿੰਨ ਦਿਨ ਮਤਲਬ ਕਿਸੇ ਕਿਸਮ ਦੀ ਕੋਈ ਉਹ ਨਹੀਂ ਕਰ ਸਕਦੇ ਕਿ ਜਿਸ ਤਰ੍ਹਾਂ ਬਾਰੀਆਂ ਵਿੱਚ ਦੀ ਸੁਣਿਆ ਸੀਗਾ ਵੀ ਵੇਚ ਜਾਂਦੇ ਨੇ ਜੀ ਜਾਂ ਕੋਈ ਹੋਰ?
ਨਾ ਜੀ, ਅਸੀਂ ਬਿਲਕੁਲ ਨਹੀਂ ਵੇਚਣ ਦੇਵਾਂਗੇ ਜੀ। ਅਸੀਂ ਇਸ ਤੇ ਪੂਰਾ ਧਿਆਨ ਰੱਖਾਂਗੇ ਜੀ, ਬਾਜ ਵਾਲੀ ਅੱਖ ਰੱਖਾਂਗੇ ਜੀ।
ਆਖਰ ਕਿਉਂ ਅਹ, ਜਿਹੜੀ ਇੱਥੋਂ ਸ਼ਰਾਬ ਉੱਥੇ ਗਈ ਜੀ, ਕੋਈ ਕਾਰਨ ਪਤਾ ਲੱਗਿਆ?
ਨਹੀਂ, ਇਹ ਨਹੀਂ ਪਤਾ ਲੱਗਾ ਜੀ। ਇਹ ਤਾਂ ਉਹਨਾਂ ਨੇ ਰੋਕੀ ਆ, ਉੱਥੇ ਇਨਵੈਸਟੀਗੇਸ਼ਨ ਜਦੋਂ ਹੋਊਗੀ ਉਸ ਤੋਂ ਪਤਾ ਲੱਗੇਗਾ ਜੀ, ਪੁਲਿਸ ਦੀ ਇਨਵੈਸਟੀਗੇਸ਼ਨ।
ਤੇ ਕੋਈ ਸੀਲਾਂ ਸੂਲਾਂ ਦੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਅਹ, ਕਹਿੰਦੇ ਸੀਗੇ ਕਿ ਉਹ ਸ਼ਰਾਬ ਦੇ ਉੱਪਰ ਜਿਹੜੇ ਉਹ ਨਹੀਂ ਲੱਗੇ ਹੋਏ ਸੀਗੇ ਸਟicker ਉਸ ਤਰ੍ਹਾਂ ਦੇ ਵੀ ਜਿਹੜੇ ਬਾਹਰ ਨਹੀਂ ਵੇਚੀ ਜਾ ਸਕਦੀ ਜੀ?
ਨਹੀਂ, ਉਹਦੇ ਬਾਰੇ ਨਹੀਂ ਮੈਨੂੰ ਪਤਾ ਜੀ। ਉਹ ਤਾਂ ਐ ਨਾ ਜੀ, ਉਹਨਾਂ ਨੇ ਫੜੀ ਆ।
ਸ਼ਰਾਬ ਹੈ ਕਿਹੜੀ ਸੀ ਇਹ?
ਅ, ਦੇਸੀ ਸ਼ਰਾਬ ਆ ਜੀ, ਪੰਜਾਹ ਡਿਗਰੀ।
ਅੱਛਾ।
ਸੌਂਫੀ ਤੇ ਸੰਤਰਾ ਦੋਨੋਂ ਨੇ।
ਠੀਕ ਹੈ, ਮਤਲਬ ਦੂਜੇ ਜ਼ਿਲ੍ਹੇ ਦੇ ਵਿੱਚ ਆਪਾਂ ਲਿਜਾ ਨਹੀਂ ਸਕਦੇ?
ਨਹੀਂ ਲਿਜਾ ਸਕਦੇ।
ਉੱਥੇ ਜਿਹੜੀ ਹੈ ਸਖਤ ਕਾਰਵਾਈ ਹੋਵੇ।
ਹਾਂਜੀ ਹਾਂਜੀ ਬਿਲਕੁਲ ਜੀ।
ਤਾਂ ਉਹ ਇਹਨਾਂ ਦੇ ਉੱਪਰ ਜਿਹੜੀ ਹੈ ਹੁਣ ਤੁਸੀਂ ਕਾਰਵਾਈ ਕੀਤੀ?
ਹਾਂਜੀ, ਬਿਲਕੁਲ ਜੀ, ਨਾਲ ਦੀ ਨਾਲ ਤੁਰੰਤ ਕਾਰਵਾਈ ਕੀਤੀ ਹੈ ਜੀ। ਕੱਲ੍ਹ ਇਹ ਦੁਪਹਿਰ, ਮੇਰੇ ਖਿਆਲ ਚ ਦੁਪਹਿਰ ਦੇ ਆਸ-ਪਾਸ ਫੜੀ ਆ। ਸਾਡੇ ਕੋਲ ਸ਼ਾਮ ਨੂੰ ਰਿਪੋਰਟ ਆਈ ਸੀ ਤੇ ਅੱਜ ਅਫਸਰਾਂ ਨੇ ਪੂਰੀ ਇਸ ਤੇ ਬਣਦੀ ਕਾਰਵਾਈ ਕਰਤੀ।
ਕੀ ਤੁਹਾਨੂੰ ਤਲਵੰਡੀ ਸਾਬੋ 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋ 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ ਤਲਵੰਡੀ ਸਾਬੋ।